ਮਜ਼ਬੂਤ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਦਵਾਈਆਂ ਖਾ ਕੇ ਥੱਕ ਚੁੱਕੇ ਹੋ ਤੁਸੀਂ, ਤਾਂ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਸੀਗੀ, ਉਹ ਸੋਨੇ ਦਾ ਵੀ ਲੈ ਸਕਦੇ ਸੀਗੇ ਬਾਟਾ। ਉਹਨਾਂ ਦੀ ਤੰਦਰੁਸਤੀ ਦਾ ਕੀ ਰਾਜ਼ ਆ? ਉਹ ਜਿੰਨਾ ਕੁਝ ਆਪਾਂ ਬਣਾ ਬਣਾ ਕੇ ਖਾਂਦੇ, ਉਹ ਤਾਂ ਖਾਂਦੇ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਕੀਮਤੀ ਜਾਣਕਾਰੀ ਦੇਵਾਂਗੇ। ਜਿਵੇਂ ਕਿ ਤੁਹਾਨੂੰ ਪਤਾ ਵਾ ਵੀ ਆਮ ਹੀ ਆਪਣੇ ਬੱਚੇ ਵੀ ਬਹੁਤ ਬਿਮਾਰ ਹੋ ਰਹੇ ਤੇ ਆਪਾਂ ਨੂੰ ਵੀ ਘਰ ਘਰ 'ਚ ਵੇਖ ਸਕਦੇ ਤੁਸੀਂ ਵੀ ਕੋਈ ਨਾ ਕੋਈ ਭਿਆਨਕ ਜਿਹੜੀ ਬਿਮਾਰੀ ਲੱਗੀ ਆ, ਉਹ ਕਿਉਂ ਲੱਗੀ ਆ, ਉਹਦੇ ਬਾਰੇ ਵੀ ਤੁਹਾਨੂੰ ਪਤਾ ਵਾ ਵੀ ਜਿਵੇਂ ਆਪਣਾ ਜਿਹੜਾ ਖਾਣ ਪੀਣ ਚੇਂਜ ਹੋ ਗਿਆ ਵਾ, ਖਾਣ ਪੀਣ ਦੇ ਨਾਲ ਨਾਲ ਆਪਣੇ ਜਿਹੜੇ ਭਾਂਡੇ ਰਸੋਈਆਂ ਦੇ ਵਿੱਚੋਂ ਚੇਂਜ ਹੋ ਗਏ ਆ। ਤੇ ਆਮ ਤੁਸੀਂ ਡਾਕਟਰਾਂ ਕੋਲ ਜਾਓਗੇ ਤਾਂ ਡਾਕਟਰ ਦੱਸ ਦਿੰਦੇ ਕਿ ਤੁਹਾਨੂੰ ਥਾਇਰਾਇਡ ਆ ਜੀ, ਤੁਹਾਡੇ 'ਚ ਆਇਰਨ ਹੈਗਾ ਨਹੀਂ ਜੀ, ਤੁਹਾਨੂੰ ਬੀ ਕੰਪਲੈਕਸ ਦੀ ਜਿਹੜੀ ਉਹ ਕਮੀ ਆ, ਤੁਸੀਂ ਆਹ ਆਇਰਨ ਦੀ ਦਵਾਈ ਖਾਓ, ਆਹ ਖਾਓ। ਬਹੁਤ ਕੁਝ ਤੁਸੀਂ ਇਹੋ ਜਿਹਾ ਸੁਣਦੇ ਹੋ। ਆਮ ਹੀ ਬੱਚਿਆਂ ਦਾ ਵੀ ਜਿਹੜਾ ਆਇਰਨ ਬਹੁਤ ਜਿਹੜਾ ਘਟਦਾ ਪਿਆ ਵਾ, ਇਹਦਾ ਕਾਰਨ ਆ ਮੇਨ ਸਾਡੀ ਰਸੋਈ। ਰਸੋਈ ਦੇ ਵਿੱਚੋਂ ਜਿਹੜੇ ਆਪਾਂ ਭਾਂਡੇ ਆ ਉਹ ਚੇਂਜ ਕਰ ਚੁੱਕੇ ਆ। ਆਪਣੀ ਇੱਕ ਥੋੜੀ ਜਿਹੀ ਸ਼ੋਸ਼ੇਬਾਜ਼ੀ ਦੇ ਵਿੱਚ, ਚਾਹੇ ਇੱਕ ਆਪਣੀ ਫੋਕੀ ਸ਼ੋਹਰਤ ਵਾਸਤੇ ਆਪਾਂ ਸਾਰੇ ਇਦਾਂ ਕਰ ਚੁੱਕੇ ਆ ਵੀ ਰਸੋਈ ਸਾਡੀ ਦੇ ਵਿੱਚ ਐ ਚਮਕਦੇ ਭਾਂਡੇ ਸੋਹਣੇ ਲੱਗਦੇ ਆ ਸਾਨੂੰ, ਚਾਹੇ ਵੰਨ ਸੁਵੰਨੇ ਜਿਹੜੇ ਆਪਾਂ ਅੱਜ ਕੱਲ ਕੋਟਿੰਗ ਵਾਲੇ ਜਿਹੜੇ ਭਾਂਡੇ ਲੈਂਦੇ ਆ, ਜਿਨ੍ਹਾਂ ਨੂੰ ਆਪਾਂ ਨਾਨ ਸਟਿੱਕੀ ਬੋਲ ਦਿੰਦੇ ਆ, ਉਹ ਜਿਹੜੀ ਆ ਕਾਰਨ ਬਣਦੇ ਆ ਆਪਣੀਆਂ ਬਿਮਾਰੀਆਂ ਲੱਗਣ ਦੇ। ਵੱਡੀਆਂ ਵੱਡੀਆਂ ਬਿਮਾਰੀਆਂ ਇਸੇ ਕਰਕੇ ਲੱਗ ਰਹੀਆਂ ਕਿਉਂਕਿ ਇੱਕ ਜਿਹੜਾ ਭੋਜਨ ਆ ਨਾ, ਭੋਜਨ ਆਪਣਾ ਇਨਸਾਨ ਨੂੰ ਜਿਹੜਾ ਸ਼ੁੱਧ ਚਾਹੀਦਾ ਹੁੰਦਾ ਵਾ ਤੇ ਬਣਿਆ ਵੀ ਜਿਹੜਾ ਚੀਜ਼ ਸ਼ੁੱਧ ਦੇ ਵਿੱਚ ਹੋਣਾ ਚਾਹੀਦਾ, ਤਾਂ ਹੀ ਉਹ ਤਾਕਤ ਮਿਲਦੀ ਆ। ਤਾਕਤਵਰ ਭਾਂਡੇ ਦੇ ਵਿੱਚ ਜੇ ਭੋਜਨ ਬਣਿਆ ਹੋਊਗਾ ਤੇ ਉਹ ਭੋਜਨ ਆਪਣੇ ਸਰੀਰ ਨੂੰ ਤਾਕਤ ਦਊਗਾ। ਆਪਣੇ ਸਰੀਰ ਦੇ ਅੰਦਰ ਤਾਕਤ ਹੋਊਗੀ ਤੇ ਬਿਮਾਰੀਆਂ ਨਾਲ ਆਪਾਂ ਲੜ ਸਕਦੇ ਹਾਂ। ਜੇਕਰ ਆਪਣੇ ਸਰੀਰ ਦੇ ਅੰਦਰ ਤਾਕਤ ਨਹੀਂ ਹੋਊਗੀ, ਜਿਵੇਂ ਅੱਜ ਕੱਲ੍ਹ ਬੱਚਿਆਂ ਦੀ ਕਹਿ ਦਿੰਦੇ ਇਮਿਊਨਿਟੀ ਸਿਸਟਮ ਡਾਊਨ ਆ ਜੀ, ਉਹ ਗੱਲ ਆ ਵੀ ਉਹਨਾਂ ਦੇ ਅੰਦਰ ਤਾਕਤ ਨਹੀਂ ਹੈਗੀ। ਜੇ ਤਾਕਤ ਨਾ ਹੋਊਗੀ ਤੇ ਕੋਈ ਵੀ ਕੋਈ ਜਿਹੜੀ ਬਿਮਾਰੀ ਹੈ, ਜਿਵੇਂ ਤੁਹਾਨੂੰ ਪਤਾ ਕੋਈ ਕਮਜ਼ੋਰ ਇਨਸਾਨ ਆ, ਉਹਦੇ ਅੱਗੇ ਜੇ ਕੋਈ ਛੋਟਾ ਜਿਹਾ ਵੀ ਇਨਸਾਨ ਉਹਨੂੰ ਦਬਕਾ ਵੀ ਮਾਰੇ ਤਾਂ ਵੀ ਇਹ ਤਬਕ ਜੂਗਾ ਕਿਉਂਕਿ ਉਹ ਕਮਜ਼ੋਰ ਆ। ਜੇਕਰ ਉਹਦੇ 'ਚ ਤਾਕਤ ਪੂਰੀ ਹੋਊਗੀ ਤਾਂ ਉਹਦਾ ਮੁਕਾਬਲਾ ਕਰ ਸਕਦਾ ਵਾ। ਸੋ ਇਸ ਕਰਕੇ ਸਾਨੂੰ ਜਿਹੜਾ ਭੋਜਨ ਆ, ਖਾਸ ਕਰਕੇ ਹੋਰ ਤੁਸੀਂ ਕੁਝ ਵੀ ਕਰੋ, ਪਰ ਜਿਹੜਾ ਆਪਣਾ ਭੋਜਨ ਤੁਸੀਂ ਖਾਂਦੇ ਹੋ ਉਹ ਦੇਖੋ ਤੁਸੀਂ ਵੀ ਸਾਫ਼ ਸ਼ੁੱਧ ਜਿਹੜਾ ਤੁਸੀਂ ਘਰੇ ਤਿਆਰ ਕਰ ਰਹੇ ਹੋ। ਦੂਸਰੀ ਗੱਲ ਆ ਵੀ ਕਿਹੜੇ ਭਾਂਡੇ 'ਚ ਤਿਆਰ ਕਰ ਰਹੇ ਹੋ। ਅੱਜ ਕੱਲ ਬੀਬੀਆਂ ਭੈਣਾਂ ਇਹ ਤਾਂ ਸੋਹਲ ਹੋ ਗਈਆਂ ਵੀ ਬਸ ਭਾਂਡਾ ਜਿਹੜਾ ਵਾ ਉਹ ਬਿਲਕੁਲ ਖਰਾਬ ਨਾ ਹੋਵੇ, ਵਿੱਚ ਭਾਂਡੇ ਦੇ ਜਿਹੜਾ ਖਾਣਾ ਵੀ ਨਾ ਚਿਪਕੇ ਤੇ ਭਾਂਡਾ ਜਿਹੜਾ ਸੌਖਾ ਹੀ ਸਾਡਾ ਸਾਫ਼ ਹੋ ਜੇ, ਸੋ ਮਾਂਜਣਾ ਵੀ ਨਾ ਸਾਨੂੰ ਘੁੱਟ ਕੇ ਪਵੇ, ਇਸ ਕਰਕੇ ਭਾਂਡੇ ਜਿਹੜੇ ਚੇਂਜ ਕਰ ਚੁੱਕੀ ਆ। ਪਰ ਮੇਨ ਗੱਲ ਜਿਹੜੀ ਆ ਵੀ ਆਪਣੀ ਸਰੀਰ ਦੀ ਤਾਕਤ ਉਹਦੇ ਨਾਲ ਨਾਲ ਜਿਹੜੀ ਖਤਮ ਹੁੰਦੀ ਹੈ, ਤਾਕਤ ਤਾਂ ਖਤਮ ਹੁੰਦੀ, ਉਹਦੇ ਨਾਲ ਨਾਲ ਆਪਾਂ ਨੂੰ ਭਿਆਨਕ ਬਿਮਾਰੀਆਂ ਲੱਗ ਰਹੀਆਂ ਨੇ। ਫਿਰ ਆਪਾਂ ਡਾਕਟਰਾਂ ਕੋਲ ਜਾਂਦੇ ਆ, ਹਸਪੀਟਲ ਜਾਂਦੇ ਆ ਤੇ ਫਿਰ ਆਪਾਂ ਨੂੰ ਉਸੇ ਚੀਜ਼ ਤੇ ਲੈ ਕੇ ਆਉਂਦੇ ਆ ਜੀ, ਆਇਰਨ ਜਿਹੜੀ ਉਹ ਤੁਹਾਡੀ ਕਮੀ ਆ, ਤੁਸੀਂ ਆਇਰਨ ਦੀ ਜਿਹੜੀ ਮੈਡੀਸਿਨ ਲਓ ਜੀ, ਤੁਹਾਨੂੰ ਆਹ ਜਿਹੜਾ ਵਿਟਾਮਿਨ ਦੀ ਕਮੀ ਆ, ਆਹ ਜਿਹੜੇ ਵਿਟਾਮਿਨ ਦੀ ਕਮੀ ਆ।
ਜੇਕਰ ਤੁਸੀਂ ਇਹ ਜਿਹੜਾ ਆਪਣਾ ਥੋੜਾ ਜਿਹਾ ਰਹਿਣ ਸਹਿਣ ਚੇਂਜ ਕਰ ਸਕਦੇ ਹੋ, ਆਪਣਾ ਖਾਣ ਪੀਣ ਥੋੜਾ ਜਿਹਾ ਚੇਂਜ ਕਰ ਸਕਦੇ ਹੋ, ਚਾਹੇ ਆਪਣੀ ਰਸੋਈ ਦੇ ਵਿੱਚੋਂ ਭਾਂਡੇ ਚੇਂਜ ਕਰ ਸਕਦੇ ਹੋ, ਤੇ ਭਿਆਨਕ ਤੋਂ ਭਿਆਨਕ ਬਿਮਾਰੀ ਨਾਲ ਵੀ ਤੁਸੀਂ ਘਰ ਬੈਠੇ ਹੀ ਲੜ ਸਕਦੇ ਹੋ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਕੈਂਸਰ ਪੇਸ਼ੈਂਟ ਆ, ਮੈਂ ਆਪਣੀ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਖਾਸ ਧਿਆਨ ਰੱਖਦੀ ਆ ਕਿ ਮੈਂ ਕਿਹੜੀ ਚੀਜ਼ ਦੇ ਵਿੱਚ ਬਣਾ ਕੇ ਖਾ ਰਹੀ ਆ। ਇਹ ਜਿਹੜੇ ਸਾਰੇ ਤੁਸੀਂ ਦੇਖ ਰਹੇ ਹੋ ਮੇਰੇ ਅੱਗੇ ਸਾਰੇ ਪਏ ਆ ਜੀ ਆਇਰਨ ਦੇ, ਯਾਨੀ ਕਿ ਸਰਬ ਲੋਹ ਦੇ ਭਾਂਡੇ। ਹੁਣ ਇਸ ਚੀਜ਼ ਤੇ ਵੀ ਬੜਾ ਧੋਖਾ ਚੱਲਦਾ ਪਿਆ ਸੋਸ਼ਲ ਮੀਡੀਆ ਦੇ ਉੱਤੇ। ਹੁਣ ਲਈ ਕਈ ਲੋਕ ਕਹਿਣਗੇ ਕਿ ਤੁਸੀਂ ਆਪਦੀ ਤਾਰੀਫ ਖੁਦ ਕਰਦੇ ਹੋ, ਪਰ ਤੁਸੀਂ ਗੂਗਲ ਤੇ ਵੀ ਸਰਚ ਕਰਕੇ ਦੇਖਿਓ ਤੇ ਵੈਸੇ ਵੀ ਤੁਸੀਂ ਸਟੱਡੀ ਕਰਿਓ ਵੀ ਜਿਹੜਾ ਸਰਬ ਲੋਹ ਦਾ ਭਾਂਡਾ ਵਾ, ਉਹ ਕਿਸ ਤਰ੍ਹਾਂ ਤਿਆਰ ਹੁੰਦਾ ਵਾ, ਚਾਹੇ ਉਹਦੇ ਕੀ ਫਾਇਦੇ ਹੁੰਦੇ ਆ। ਆਮ ਤੁਸੀਂ ਦੁਕਾਨਾਂ ਤੇ ਦੇਖਦੇ ਹੋ ਜਿਹੜੇ ਲੋਹੇ ਦੇ ਬਰਤਨ ਮਿਲਦੇ ਆ, ਉਹ ਟੀਨ ਤੋਂ ਬਣੇ ਹੁੰਦੇ ਆ, ਟੀਨ ਦੇ ਆਮ ਤਿਆਰ ਕੀਤੇ ਹੁੰਦੇ ਆ, ਡਾਈ ਦੇ ਨਾਲ ਤਿਆਰ ਕੀਤੇ ਹੁੰਦੇ ਆ। ਆਪਣੇ ਕੋਲ ਜਿਹੜੇ ਸਾਰੇ ਭਾਂਡੇ ਮਿਲਦੇ ਆ, ਜਿਹੜੇ ਤੁਸੀਂ ਇਹ ਦੇਖ ਸਕਦੇ ਹੋ, ਇਹ ਕੜਾਹੀਆਂ ਹੋ ਗਈਆਂ, ਚਾਹੇ ਫਰਾਈ ਪੈਨ ਹੋ ਗਏ, ਤਵੇ ਹੋ ਗਏ, ਬਾਟੇ ਹੋ ਗਏ, ਇਹ ਪੂਰੇ ਤੁਹਾਨੂੰ ਪਿਓਰ ਲੋਹੇ ਦੇ ਮਿਲਣਗੇ, ਸਰਬ ਲੋਹ। ਹੁਣ ਕਈ ਲੋਕ ਜਿਹੜੇ ਨਹੀਂ, ਜਿਨ੍ਹਾਂ ਨੂੰ ਜਾਣਕਾਰੀ, ਕਹਿੰਦੇ ਸਰਬ ਲੋਹ ਦਾ ਮਤਲਬ ਕੀ ਹੁੰਦਾ? ਸਰਬ ਲੋਹ ਯਾਨੀ ਕਿ ਸਾਰਾ ਹੀ ਲੋਹਾ, ਉਹਦੇ ਵਿੱਚ ਕਿਸੇ ਵੀ ਚੀਜ਼ ਦੀ ਮਿਲਾਵਟ ਨਹੀਂ, ਕਿਉਂਕਿ ਜਦੋਂ ਇਹ ਲੋਹਾ ਹੁੰਦਾ ਨਾ, ਇਹਦੇ ਵਿੱਚ ਕਈ ਖਣਿਜ ਦੀ, ਕਈ ਜਿਹੜੇ ਮੈਟਲ ਜਿਹੜੇ ਇਹਦੇ ਵਿੱਚ ਮਿਕਸ ਹੁੰਦੇ ਆ, ਪਰ ਜਦੋਂ ਇਹਨੂੰ ਸਰਬ ਲੋਹ ਪੂਰਾ ਕੱਢਣਾ ਨਾ, ਇਹ ਜਿਹੜਾ ਲੋਹਾ ਨਾ, ਇਹਨੂੰ ਕੁੱਟ-ਕੁੱਟ ਕੇ, ਕੁੱਟ-ਕੁੱਟ ਕੇ ਕੱਲਾ ਲੋਹਾ ਰਹਿਣ ਦਿੰਦੇ ਆ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਬਾਟਾ ਆਪਣੇ ਕੋਲ ਤਿਆਰ ਕੀਤਾ ਮਿਲਦਾ ਵਾ, ਇਹਨੂੰ ਕੁੱਟ-ਕੁੱਟ ਕੇ, ਯਾਨੀ ਕਿ ਇਹਦੀ ਪੂਰੀ ਕਟਾਈ ਹੁੰਦੀ ਆ, ਅੱਗ ਦੇ ਵਿੱਚ ਪਾਇਆ ਜਾਂਦਾ ਵਾ, ਫਿਰ ਜਿਵੇਂ ਕਹਿੰਦੇ ਹੁੰਦੇ ਨਾ, ਪੂਰਾ ਕੜ੍ਹ ਜਾਂਦਾ ਸੋਨੇ ਵਾਂਗੂ, ਉਹ ਜਿਹੜੀ ਚੀਜ਼ ਹੈ, ਯਾਨੀ ਕਿ ਪਿਓਰ ਜਿਵੇਂ ਸੋਨਾ ਬਣ ਜਾਂਦਾ ਤੇ ਪਿਓਰ ਇਹ ਲੋਹਾ, ਇਹ ਸਰਬ ਲੋਹਾ, ਇਹ ਜੀਵਤ ਹੁੰਦਾ ਜੀ, ਕਿਉਂਕਿ ਇਹ ਰਿਐਕਸ਼ਨ ਕਰਦਾ ਵਾ। ਜਿਹੜੀਆਂ ਇਹ ਆਪਣੇ ਪਹਿਲਾਂ ਆਪਣੇ ਮੈਟਲ ਆਪਾਂ ਯੂਜ਼ ਕਰਦੇ ਸੀ ਨਾ, ਇਹ ਰਿਐਕਸ਼ਨ ਕਰਦੇ ਸਾਰੇ, ਇਹਨਾਂ ਨੂੰ ਸਾਰੇ ਹੀ ਛੱਡ ਚੁੱਕੇ ਆ, ਚਾਹੇ ਪਿੱਤਲ ਦੇ ਭਾਂਡੇ ਹੋ ਗਏ, ਚਾਹੇ ਜਿਵੇਂ ਅਲਕਾਲੈਨ ਹੁੰਦਾ, ਮਿੱਟੀ ਦੇ ਭਾਂਡੇ, ਇਹ ਵੀ ਆਪਾਂ ਸਾਰੇ ਛੱਡ ਚੁੱਕੇ ਆ, ਜਿਨ੍ਹਾਂ ਕਰਕੇ ਸਾਨੂੰ ਭਿਆਨਕ ਬਿਮਾਰੀਆਂ ਲੱਗਦੀਆਂ। ਅੱਜ ਕੱਲ੍ਹ ਲੋਕ ਬਹੁਤ ਫੇਰ ਸਿਆਣੇ ਹੋ ਰਹੇ ਨੇ ਤੇ ਆਇਰਨ ਦੇ ਵੱਲ ਜਿਹੜੇ ਫੇਰ ਆ ਰਹੇ ਨੇ ਕਿ ਆਇਰਨ ਪੂਰੀ ਕਰਨੀ ਆ, ਤੇ ਕੁਦਰਤੀ ਚੀਜ਼ ਨਾਲ ਕਰੋ ਕਿ ਇਹ ਜਿਹੜੀ ਚੀਜ਼ ਆ, ਜਿਹੜਾ ਸਰਬ ਲੋਹ ਦਾ ਬਾਟਾ ਵਾ, ਇਹਦੇ ਵਿੱਚ ਤੁਸੀਂ ਪਾ ਕੇ ਖਾ ਸਕਦੇ ਹੋ। 1 ਮਿੰਟ ਤੋਂ ਅੰਦਰ ਅੰਦਰ ਇਹ ਜਿਹੜਾ ਵਾ ਆਪਣਾ ਰੰਗ ਵਿਖਾ ਦਿੰਦਾ ਸਬਜ਼ੀ ਨੂੰ, ਤੇ ਸਬਜ਼ੀ ਦਾ ਜਿਹੜਾ ਰੰਗ ਚੇਂਜ ਹੋ ਜਾਂਦਾ ਵਾ, ਉਹ ਉਹੀ ਆਇਰਨ ਉਹਦੇ ਵਿੱਚ ਆ ਜਾਂਦੀ ਹੈ। ਆਇਰਨ ਘੁਲ ਕੇ ਆਪਣੇ ਅੰਦਰ ਜਾਂਦੀ ਹੈ ਤੇ ਆਪਣੀਆਂ ਜਿਹੜੀਆਂ ਸਰੀਰ ਦੀਆਂ ਕਮੀਆਂ ਨੂੰ ਉਹ ਦੂਰ ਕਰਦੇ ਆ। ਤੇ ਸਭ ਤੋਂ ਮੇਨ ਜਿਹੜੀ ਚੀਜ਼ ਹੈ ਵੀ ਤੁਸੀਂ ਸਾਰੇ ਭਾਂਡੇ ਨਹੀਂ ਚੇਂਜ ਕਰਨੇ, ਇੱਕ ਇਹ ਬਣਾਉਣ ਵਾਲਾ ਭਾਂਡਾ ਚੇਂਜ ਕਰ ਲਓ, ਚਾਹੇ ਤੁਸੀਂ ਉਹਦੇ ਵਾਸਤੇ ਕੜਾਹੀ ਲੈ ਸਕਦੇ ਹੋ, ਚਾਹੇ ਜਿਹੜਾ ਇਦਾਂ ਪਤੀਲੇ ਜਿਹੜੀ ਤੌੜੀਆਂ ਵਾਂਗੂ ਬਣੇ ਹੋਏ ਨੇ, ਉਹ ਤੁਸੀਂ ਲੈ ਸਕਦੇ ਹੋ। ਕੜਾਹੀਆਂ ਤੁਸੀਂ ਦੇਖ ਸਕਦੇ ਹੋ ਬਹੁਤ ਭਾਰੀਆਂ, ਇਹ ਦੇਖੋ, ਇਹ ਬਾਟਿਆਂ ਟਾਈਪ ਜਿਹੜੀਆਂ ਕੜਾਹੀਆਂ ਬਣੀਆਂ ਹੋਈਆਂ। ਵੈਸੇ ਫਲੈਟ ਵੀ ਆਪਣੇ ਕੋਲ ਕੜਾਹੀਆਂ ਹੈਗੀਆਂ, ਪਹਿਲਾਂ ਆਪਾਂ ਚੈਨਲ ਤੇ ਸਾਰੀਆਂ ਵੀਡੀਓ ਤਿਆਰ ਕਰਕੇ ਪਾਈਆਂ। ਤੁਸੀਂ ਫਲੈਟ ਕੜਾਹੀ ਲੈਣੀ ਹੋਵੇ ਤੇ ਉਹ ਵੀ ਬਣ ਜਾਊਗੀ। ਇਹ ਜਿਹੜੀ ਬਾਟੇ ਟਾਈਪ ਆ, ਜਿਹਦੇ ਵਿੱਚ ਦੇਗ ਵੀ ਬਣਾਈ ਜਾਂਦੀ ਆ, ਦੇਗ ਵਰਤਾਈ ਵੀ ਜਾਂਦੀ ਆ, ਉਹ ਜਿਹੜਾ ਤੁਹਾਨੂੰ ਕੜਾਹੀ ਜੇਕਰ ਤੁਸੀਂ ਬਣਵਾਉਣੀ ਸਾਡੇ ਕੋਲ, ਉਹ ਵੀ ਬਣ ਜਾਊਗੀ। ਤੁਸੀਂ ਸਾਈਜ਼ ਦੇਖ ਸਕਦੇ ਹੋ ਦੋਨਾਂ ਦੇ ਇਹਨਾਂ ਦੇ।
ਤੁਸੀਂ ਇਹਦੇ ਸਾਈਜ਼ ਦੇਖ ਸਕਦੇ ਹੋ, ਦੇਖੋ ਐਸ ਕੜਾਹੀ ਦਾ ਤੇ ਐਸ ਕੜਾਹੀ ਦਾ ਵੀ, ਇਹ ਖੁੱਲ੍ਹੇ, ਇਹਦੇ ਵਿੱਚ ਦੇਗ ਵੀ ਤਿਆਰ ਹੋ ਜਾਂਦੀ ਆ। ਤੇ ਨਿਹੰਗ ਸਿੰਘ ਜਿਹੜੇ ਡਲਿਆਂ ਵਾਸਤੇ ਭਾਂਡੇ ਵਰਤਦੇ ਆ, ਉਹ ਵੀ ਇਹੀ ਭਾਂਡੇ ਹੁੰਦੇ ਆ। ਦੇਗ ਵੀ ਇਹਦੇ ਵਿੱਚ ਤਿਆਰ ਕਰਦੇ ਨੇ ਉਹ, ਤੇ ਜਿਹੜੇ ਜਿਵੇਂ ਦਾਲ ਸਬਜ਼ੀ ਵੀ ਚਾਹੇ ਡਲੇ ਵੀ ਜਿਹੜੇ ਬਣਾਉਂਦੇ ਨੇ ਇਸੇ ਭਾਂਡੇ ਦੇ ਵਿੱਚ, ਯਾਨੀ ਕਿ ਸਰਬ ਲੋਹ ਦੇ ਭਾਂਡੇ ਵਿੱਚ। ਖੁੱਲ੍ਹੇ ਪਤੀਲੇ ਵੀ ਮਿਲ ਜਾਂਦੇ ਆਪਣੇ ਕੋਲ, ਇਦਾਂ ਦੇ ਗੋਲ ਪਤੀਲੇ ਵੀ ਮਿਲ ਜਾਂਦੇ ਤੇ ਇਦਾਂ ਦੀਆਂ ਗੋਲ ਕੜਾਹੀਆਂ ਵੀ, ਫਲੈਟ ਕੜਾਹੀਆਂ ਵੀ। ਚਾਹੇ ਤੁਸੀਂ ਵੇਖ ਸਕਦੇ ਹੋ ਜਿੰਨੇ ਭਾਂਡੇ ਆ, ਸਿੱਧੇ ਤਵੇ ਹੋ ਗਏ, ਜਿਵੇਂ ਡੋਸੇ ਵਾਲਾ ਤਵਾ ਹੁੰਦਾ, ਚਾਹੇ ਡੂੰਘੇ ਤਵੇ ਹੋ ਗਏ, ਥਾਲੀਆਂ ਹੋ ਗਈਆਂ, ਜਿਹੜੇ ਬਾਟੇ ਹੋ ਗਏ, ਚਾਹੇ ਕਰਵ ਵਾਲੇ ਤਵੇ ਹੋ ਗਏ, ਫਰਾਈ ਪੈਨ ਹੋ ਗਏ, ਛੋਟੇ ਵੱਡੇ, ਕਿਸੇ ਵੀ ਕਿਸਮ ਦੇ ਤੁਹਾਡੇ ਕੋਲ ਫਰਾਈ ਪੈਨ ਤੁਹਾਨੂੰ ਚਾਹੀਦੇ ਹੋਵੇ, ਗਲਾਸ ਹੋਵੇ, ਕੁਛ ਵੀ ਕਿਸਮ ਦਾ ਜਿਹੜਾ ਵਾ, ਕਿਸੇ ਵੀ ਕਿਸਮ ਦਾ ਜਿਹੜਾ ਭਾਂਡਾ ਵਾ, ਉਹ ਤੁਸੀਂ ਸਰਬਲੋਹ ਦਾ ਸਾਡੇ ਕੋਲ ਮੰਗਾ ਸਕਦੇ ਹੋ। ਮੰਗਾਉਣ ਵਾਸਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਬਾਕੀ ਤੁਸੀਂ ਆਇਰਨ ਦੀ ਜਾਣਕਾਰੀ ਲੈਣੀ ਆ ਤੇ ਤੁਸੀਂ ਇਹ ਜਿਹੜਾ ਵਾ ਗੂਗਲ ਤੇ ਸਰਚ ਕਰ ਸਕਦੇ ਹੋ। ਇਹ ਹੁਣ ਤੋਂ ਨਹੀਂ ਆ, ਇਹ ਤਾਂ ਸਦੀਆਂ ਤੋਂ ਚੱਲਦੇ ਆ ਰਹੇ ਨੇ। ਜਿਹੜੇ ਸਰਬਲੋਹ ਦੇ ਭਾਂਡੇ ਆ ਨਾ, ਇਹ ਸਦੀਆਂ ਤੋਂ ਹੀ ਚੱਲਦੇ ਆ ਰਹੇ ਆ। ਤੁਸੀਂ ਇਹ ਦੇਖਿਓ ਵੀ ਜਿਹੜਾ ਸਰਬਲੋਹ ਦਾ ਕੜਾ ਵੀ ਜੇਕਰ ਤੁਸੀਂ ਪਾਇਆ ਹੋਊਗਾ ਨਾ, ਜਿਵੇਂ ਕਈਆਂ ਦੇ ਛਿਲਤਾਂ ਹੀ ਉੱਠਣ ਲੱਗ ਗਈਆਂ ਨਾ, ਬੀ ਕੰਪਲੈਕਸ ਦੀ ਜਿਹੜੀ ਉਹ ਕਮੀ ਹੁੰਦੀ ਹੈ, ਜਿਵੇਂ ਇਹਨਾਂ ਚੀਜ਼ਾਂ ਤੋਂ ਜਿਹੜੀਆਂ ਛਿਲਤਾਂ ਬਹੁਤ ਨਿਕਲਦੀਆਂ ਨੇ ਤੇ ਉਹ ਆਇਰਨ ਦੀ ਕਮੀ ਹੁੰਦੀ ਆ, ਉਹ ਤੁਸੀਂ ਉਸ ਹੱਥ ਦੇ ਵਿੱਚ ਪਰਤਾ ਕੇ ਦੇਖਿਓ ਵੀ ਸਰਬਲੋਹ ਦਾ ਪਿਓਰ ਲੋਹੇ ਦਾ ਹੋਣਾ ਚਾਹੀਦਾ ਵਾ। ਇਹ ਸ਼ਰਤ ਇਹ ਆ ਵੀ ਪਿਓਰ ਲੋਹੇ ਦਾ ਹੋਵੇ। ਉਹ ਤੁਸੀਂ ਕੜਾ ਪਾਓਗੇ ਨਾ ਤੇ ਉਹਦੇ ਨਾਲ ਜਿਹੜੀਆਂ ਤੁਹਾਡੀਆਂ ਛਿਲਤਾਂ ਵਾ ਉਹ ਘਟ ਜਾਣਗੀਆਂ, ਯਾਨੀ ਕਿ ਖਤਮ ਹੀ ਹੋ ਜਾਣਗੀਆਂ। ਫਿਰ ਖਾਸ ਕਰਕੇ ਵੀ ਜਿਹੜਾ ਸਰਬਲੋਹ ਦਾ ਕੜਾ ਵਾ ਉਹ ਖੱਬੇ ਹੱਥ ਦੇ ਵਿੱਚ ਹੀ ਪਾਇਆ ਜਾਂਦਾ ਵਾ। ਇਹ ਇਸ ਕਰਕੇ ਪਾਇਆ ਜਾਂਦਾ ਵਾ ਵੀ ਜਿਵੇਂ ਨਸਾਂ ਦੇ ਨਾਲ ਐਂ ਘਸਦਾ ਰਹਿੰਦਾ ਵਾ, ਰਿਐਕਸ਼ਨ ਕਰਦਾ ਵਾ, ਤਾਕਤ ਦਿੰਦਾ ਵਾ ਆਪਣੇ ਸਰੀਰ ਨੂੰ, ਆਪਣੇ ਖੂਨ ਵਧਾਉਂਦਾ ਵਾ, ਆਪਣੇ ਜਿਹੜਾ ਦਿਲ ਆ ਉਹਨੂੰ ਤਾਕਤ ਦਿੰਦਾ ਵਾ। ਇਹ ਤੁਸੀਂ ਕਈ ਵਾਰੀ ਦੇਖਿਆ ਹੋਊਗਾ ਤੇ ਬਹੁਤ ਬਜ਼ੁਰਗਾਂ ਤੋਂ ਵੀ ਆਪਾਂ ਇਹ ਸੁਣਿਆ ਵਾ ਵੀ ਜਿਹੜਾ ਸਰਬਲੋਹ ਦਾ ਕੜਾ ਪਾਉਂਦਾ ਵਾ ਉਹਨੂੰ ਕਦੀ ਅਟੈਕ ਨਹੀਂ ਹੁੰਦਾ। ਉਹ ਇਸੇ ਕਰਕੇ ਕਿ ਉਹਦਾ ਦਿਲ ਮਜ਼ਬੂਤ ਰਹਿੰਦਾ ਵਾ, ਖੂਨ ਦੀ ਕਮੀ ਕਦੀ ਨਹੀਂ ਹੁੰਦੀ। ਜੇਕਰ ਤੁਹਾਨੂੰ ਵੀ ਥਾਇਰਾਇਡ ਆ, ਚਾਹੇ ਤੁਹਾਨੂੰ ਸ਼ੂਗਰ ਆ, ਚਾਹੇ ਤੁਹਾਨੂੰ ਕਬਜ਼ ਵੀ ਰਹਿੰਦੀ ਹੈ ਨਾ, ਇਹ ਭਾਂਡਿਆਂ ਦੇ ਵਿੱਚ ਤੁਸੀਂ ਬਣਾ ਕੇ ਖਾਓਗੇ ਤੇ ਤੁਹਾਡਾ ਪੇਟ ਜਿਹੜਾ ਬਿਲਕੁਲ ਸਾਫ਼ ਹੋ ਜਾਊਗਾ। ਕੈਂਸਰ ਦੀ ਪੇਸ਼ੈਂਟ ਤੁਹਾਡੇ ਸਾਹਮਣੇ ਬੈਠੀ ਆ, ਇਹਨਾਂ ਭਾਂਡਿਆਂ ਦੇ ਵਿੱਚ ਆਪਾਂ ਬਣਾ ਕੇ ਖਾਂਦੇ ਆ। ਜੇਕਰ ਤੁਹਾਨੂੰ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ ਇਹੋ ਜਿਹੀ ਕੋਈ ਵੀ, ਨਹੀਂ ਵੀ ਕੋਈ ਪ੍ਰੋਬਲਮ, ਤਾਂ ਵੀ ਤੁਸੀਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੋਈ ਪ੍ਰੋਬਲਮ ਨਾ ਹੋਵੇ, ਕਿਸੇ ਕਿਸਮ ਦੀ ਤੁਹਾਡੇ ਸਰੀਰ ਦੇ ਵਿੱਚ ਕਮੀ ਨਾ ਰਵੇ, ਤੇ ਤੁਸੀਂ ਇਹਨਾਂ ਭਾਂਡਿਆਂ ਦੇ ਵਿੱਚ ਬਣਾ ਕੇ ਖਾ ਸਕਦੇ ਹੋ। ਹਾਂ, ਇੰਨਾ ਵਾ ਵੀ ਥੋੜਾ ਜਿਹਾ ਆਪਾਂ ਨੂੰ ਇਸ ਚੀਜ਼ ਨੂੰ ਐਕਸੈਪਟ ਕਰਨਾ ਪਊਗਾ। ਵੈਸੇ ਵੀ ਤੇ ਆਪਾਂ ਇਹਨਾਂ ਚੀਜ਼ਾਂ ਜਿਵੇਂ ਟੀਕੇ ਲਵਾਉਂਦੇ ਆ ਜਾਂ ਮੈਡੀਸਨ ਖਾਂਦੇ ਆ, ਉਹਦੇ ਨਾਲੋਂ ਜੇਕਰ ਤੁਹਾਡੀ ਸਬਜ਼ੀ ਦਾ ਥੋੜਾ ਜਿਹਾ ਕਲਰ ਚੇਂਜ ਹੁੰਦਾ ਨਾ, ਇਹ ਵੇਖੋ ਵੀ ਇਹਦੇ ਵਿੱਚ ਆਇਰਨ ਮਿਕਸ ਹੋ ਗਿਆ ਵਾ, ਇਹ ਅਸੀਂ ਖਾ ਸਕਦੇ ਆ ਕਿਉਂਕਿ ਇਹ ਜੀਵਤ ਰਹਿੰਦਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਵੱਡੇ ਬਜ਼ੁਰਗਾਂ ਤੋਂ ਵੀ ਸੁਣਿਆ ਵੀ ਇਹ ਜਿਹੜਾ ਰਿਐਕਸ਼ਨ ਕਰਦਾ ਵਾ, ਸਬਜ਼ੀ ਇਹਦੇ ਵਿੱਚ ਬਣੀ ਹੋਊਗੀ, ਪਾਣੀ ਇਹਦੇ ਵਿੱਚ ਆਪਾਂ ਪਾਉਂਦੇ ਨਾ, ਰਿਐਕਸ਼ਨ ਕਰਦਾ ਵਾ। ਇਹਦੀ ਸਾਫ਼ ਸਫਾਈ ਦਾ ਜਿਹੜਾ ਉਹ ਖਾਸ ਧਿਆਨ ਰੱਖਣਾ ਪੈਂਦਾ ਵਾ। ਸਾਫ਼ ਸਫਾਈ ਜਿਹੜੀ ਦੇਸੀ ਤਰੀਕੇ ਨਾਲ ਕਰਨ ਦਾ ਵਾ ਕੰਮ, ਵੀ ਤੁਸੀਂ ਇਹਦੇ ਵਿੱਚ ਜੋ ਸਬਜ਼ੀ ਬਣਾ ਲਈ ਆ, ਸਬਜ਼ੀ ਬਣਾ ਕੇ ਤੁਸੀਂ ਉਹਦੇ ਵਿੱਚ ਉਹਨੂੰ ਕੱਢ ਸਕਦੇ ਹੋ, ਕਿਉਂਕਿ ਜਿਹੜਾ ਆਇਰਨ ਇਹਦੇ ਰਿੱਝਦੇ ਆ ਇਹਦੇ ਵਿੱਚ ਆ ਜਾਣਾ ਵਾ। ਉਸ ਤੋਂ ਬਾਅਦ ਤੁਸੀਂ ਇਹਨੂੰ ਕੱਢ ਸਕਦੇ ਹੋ। ਜੇਕਰ ਤੁਸੀਂ ਇਹਦੇ ਵਿੱਚ ਰੱਖੋਗੇ, ਜ਼ਿਆਦਾ ਕਲਰ ਜਿਹੜਾ ਚੇਂਜ ਹੋ ਜਾਂਦਾ ਤੇ ਬੱਚੇ ਨਹੀਂ ਖਾਂਦੇ ਹੈਗੇ। ਇਸ ਕਰਕੇ ਤੁਸੀਂ ਬਣਾ ਕੇ ਖਾਣਾ ਇਹਦੇ ਵਿੱਚੋਂ ਕੱਢ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਤੁਸੀਂ ਸੁੱਕ ਮਾਂਜ ਕਰਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ ਵਾ। ਚਾਹੇ ਰੇਤ ਨਾਲ ਕਰ ਲਓ, ਚਾਹੇ ਤੁਸੀਂ ਸਵਾਹ ਦੇ ਨਾਲ ਕਰ ਲਓ, ਮਿੱਟੀ ਦੇ ਨਾਲ ਕਰ ਲਓ, ਪੂਰਾ ਰਗੜ ਕੇ ਤੇ ਫਿਰ ਤੁਸੀਂ ਇਹਨੂੰ ਚਮਕਾ ਕੇ ਤੇ ਬਾਅਦ ਦੇ ਵਿੱਚ ਇਹਨੂੰ ਤੁਸੀਂ ਸੁਕਾ ਕੇ ਰੱਖਣਾ ਵਾ। ਜੇਕਰ ਤੁਸੀਂ ਧੁੱਪੇ ਸੁਕਾ ਸਕਦੇ ਹੋ, ਸਭ ਤੋਂ ਵਧੀਆ, ਨਹੀਂ ਤੇ ਤੁਸੀਂ ਗੈਸ ਤੇ ਥੋੜਾ ਜਿਹਾ ਇਹਨੂੰ ਗਰਮ ਕਰਕੇ ਉਸ ਤੋਂ ਬਾਅਦ ਇਹਨੂੰ ਤੇਲ ਲਾ ਕੇ ਫਿਰ ਰੱਖ ਦਿਓ, ਫਿਰ ਭਾਂਡਾ ਜਿਹੜਾ ਕਦੇ ਵੀ ਖਰਾਬ ਨਹੀਂ ਹੁੰਦਾ। ਸਰਬ ਲੋਹੇ ਦੇ ਤਵੇ ਨੂੰ ਵੀ ਇਸੇ ਤਰ੍ਹਾਂ ਤੁਸੀਂ ਰੱਖ ਸਕਦੇ ਹੋ ਤੇ ਜਿਹੜੀਆਂ ਇਹ ਕੜਾਹੀਆਂ ਵਾ, ਬਾਟੇ ਆ, ਇਹਨਾਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਰੱਖ ਸਕਦੇ ਹੋ। ਜਿਵੇਂ ਤੁਸੀਂ ਬਹੁਤ ਵੀਡੀਓ ਸੋਸ਼ਲ ਮੀਡੀਆ ਤੇ ਵੇਖੀ ਹੋਗੀ, YouTube ਤੇ ਬਹੁਤ ਵਾਇਰਲ ਹੋ ਰਹੀ ਹੈ। ਜਿਵੇਂ ਤੁਸੀਂ ਸੋਸ਼ਲ ਮੀਡੀਆ ਤੇ ਵੇਖੀ ਹੈ ਕਿ ਵੀਡੀਓ ਬਹੁਤ ਵਾਇਰਲ ਹੁੰਦੀ ਹੈ ਕਿ ਇਹਨਾਂ ਬਾਟਿਆਂ ਦੇ ਵਿੱਚ ਪਾਣੀ ਪਿਆਇਆ ਜਾਂਦਾ ਤੇ ਪਾਣੀ ਪੀਣ ਦੇ ਨਾਲ ਹੀ ਜਿਹੜੀਆਂ ਭਿਆਨਕ ਬਿਮਾਰੀਆਂ ਠੀਕ ਹੁੰਦੀਆਂ ਵਾ। ਇੱਥੋਂ ਤੱਕ ਕਿ ਕਹਿੰਦੇ ਪਿੱਤੇ ਦੀ ਪੱਥਰੀ ਵੀ ਨਿਕਲ ਜਾਂਦੀ ਆ। ਤੁਸੀਂ ਆਮ ਸੋਸ਼ਲ ਮੀਡੀਆ ਤੇ ਵੇਖ ਸਕਦੇ ਹੋ, ਰਾਜਪੁਰੇ ਵੱਲ ਜਿਹੜੇ ਇਹ ਪਾਣੀ ਯਾਨੀ ਕਿ ਜਲ ਛਕਾਇਆ ਜਾਂਦਾ ਵਾ ਬਾਟੇ ਦੇ ਵਿੱਚ, ਉਹ ਹੋਰ ਕੋਈ ਜਾਦੂ ਨਹੀਂ ਹੈਗਾ ਜੀ, ਉਹ ਜਾਦੂ ਆ ਸਿਰਫ ਸਰਬ ਲੋਹ ਦਾ। ਜਿਹੜਾ ਸਾਰਾ ਲੋਹਾ ਹੁੰਦਾ ਨਾ, ਸਰਬ ਲੋਹ ਹੁੰਦਾ ਨਾ, ਉਹਦਾ ਜਾਦੂ ਆ ਉਹ। ਤੁਸੀਂ ਚਾਹੇ ਬਾਟਾ ਇਸਤੇਮਾਲ ਕਰ ਲਓ ਤੇ ਚਾਹੇ ਤੁਸੀਂ ਕੜਾਹੀਆਂ ਇਸਤੇਮਾਲ ਕਰ ਲਓ। ਇਹ ਜਿਵੇਂ ਆਪਾਂ ਤੁਹਾਨੂੰ ਦੱਸਿਆ ਵੀ ਸਦੀਆਂ ਤੋਂ ਚੱਲਦਾ ਆ ਰਿਹਾ। ਬਾਕੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਇਹਨਾਂ ਬਾਟਿਆਂ ਦੇ ਵਿੱਚ ਹੀ, ਯਾਨੀ ਕਿ ਵੱਡੇ ਵੱਡੇ ਬਾਟੇ ਸੀ, ਉਹਨਾਂ 'ਚ ਅੰਮ੍ਰਿਤ ਪਾਨ ਜਿਹੜਾ ਤਿਆਰ ਕੀਤਾ। ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਸੀਗੀ? ਉਹ ਸੋਨੇ ਦਾ ਵੀ ਲੈ ਸਕਦੇ ਸੀਗੇ ਬਾਟਾ, ਉਹ ਹੀਰੇ ਜਵਾਹਰਾਤ ਜਿੰਨੇ ਮਰਜ਼ੀ ਉਹਨਾਂ ਤੋਂ ਹੈਗੇ ਸੀਗੇ, ਉਹ ਕਿਸੇ ਵੀ ਹੋਰ ਧਾਤ ਦਾ ਲੈ ਸਕਦੇ। ਬਸ ਉਹਨਾਂ ਨੇ ਇਹ ਜਿਹੜਾ ਅੰਮ੍ਰਿਤ ਤਿਆਰ ਕਰਨ ਵਾਸਤੇ ਜਿਹੜਾ ਬਾਟਾ ਵਾ ਤੇ ਜਿਹੜਾ ਖੰਡਾ ਵਾ, ਉਹ ਸਰਬ ਲੋਹ ਦਾ ਹੀ ਇਸਤੇਮਾਲ ਕੀਤਾ ਸੀਗਾ। ਤੇ ਮੀਰੀ ਪੀਰੀ ਦੇ ਸਤਿਗੁਰਾਂ ਨੇ ਵੀ ਜਿਹੜੀ ਸਰਬ ਲੋਹ ਦੀਆਂ ਹੀ ਕਿਰਪਾਨਾਂ ਦੋ ਪਾਈਆਂ ਸੀਗੀਆਂ। ਯਾਨੀ ਕਿ ਬਹੁਤ ਮਹਾਨਤਾ ਵਾ। ਜੇਕਰ ਤੁਸੀਂ ਇਹਦੀ ਸਟੱਡੀ ਕਰਨ ਬੈਠੋ ਨਾ ਤੇ ਤੁਹਾਨੂੰ ਬਹੁਤ ਕੁਝ ਮਿਲ ਜੂਗਾ ਕਿ ਸਰਬ ਲੋਹ ਦੇ ਉੱਤੇ ਤੁਸੀਂ ਇੰਨਾ ਜ਼ਿਆਦਾ ਉੱਥੇ ਸਟੱਡੀ ਕਰ ਸਕਦੇ ਹੋ ਗੂਗਲ ਦੇ ਉੱਤੋਂ ਵੀ ਇਹਦੇ ਵਿੱਚ ਬਣਾ ਕੇ ਖਾਣ ਦੇ ਨਾਲ ਕਿੰਨੇ ਫਾਇਦੇ ਆ। ਕਿਉਂਕਿ ਜਿਵੇਂ ਤੁਹਾਨੂੰ ਪਤਾ ਵਾ, ਨਿਹੰਗ ਸਿੰਘ ਐ ਪੂਰੇ ਹਾਜ਼ਰ ਜਵਾਬ ਰਹਿੰਦੇ ਨੇ, ਐ ਪੂਰੇ ਹੱਟੇ ਕੱਟੇ ਰਹਿੰਦੇ ਨੇ, ਵਧੀਆ ਰਹਿੰਦੇ ਨੇ, ਤੰਦਰੁਸਤ ਰਹਿੰਦੇ ਨੇ। ਉਹਨਾਂ ਦੀ ਤੰਦਰੁਸਤੀ ਦਾ ਕੀ ਰਾਜ਼ ਆ? ਉਹ ਜਿੰਨਾ ਕੁਝ ਆਪਾਂ ਬਣਾ ਬਣਾ ਕੇ ਖਾਂਦੇ, ਉਹ ਤਾਂ ਖਾਂਦੇ ਨਹੀਂ। ਉਹ ਸਿਰਫ ਜਿੰਨਾ ਵੀ ਖਾਂਦੇ ਆ, ਉਹ ਸਿਰਫ ਖਾਂਦੇ ਸਰਬ ਲੋਹ ਦੇ ਵਿੱਚ, ਯਾਨੀ ਇਹ ਲੋਹੇ ਦੇ ਭਾਂਡਿਆਂ ਦੇ ਵਿੱਚ ਉਹਨਾਂ ਦਾ ਦਾਲ ਪਾਣੀ ਇਸੇ 'ਚ ਹੀ ਬਣਦਾ ਵਾ, ਇਸੇ 'ਚ ਹੀ ਬਣਾ ਕੇ ਉਹ ਖਾਂਦੇ ਆ ਤੇ ਐ ਵਧੀਆ ਘੋੜਿਆਂ ਵਾਂਗੂ ਐ ਮਜ਼ਬੂਤ ਰਹਿੰਦੇ ਨੇ। ਜੇਕਰ ਤੁਸੀਂ ਵੀ ਮਜ਼ਬੂਤ ਰਹਿਣਾ ਚਾਹੁੰਦੇ ਹੋ, ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਦਵਾਈਆਂ ਖਾ ਕੇ ਥੱਕ ਚੁੱਕੇ ਹੋ ਤੁਸੀਂ, ਤੇ ਆਪਣੇ ਰਸੋਈ ਦੇ ਭਾਂਡੇ ਚੇਂਜ ਕਰੋ ਜੀ। ਜੇਕਰ ਤੁਸੀਂ ਇਹ ਭਾਂਡੇ ਸਾਡੇ ਕੋਲ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਤੁਸੀਂ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਕਿਸੇ ਵੀ ਕਿਸਮ ਦਾ ਤੁਸੀਂ ਭਾਂਡਾ ਮੰਗਾਉਣਾ ਹੋਵੇ, ਇਹ 3 ਕਿਲੋ ਦੇ ਲਾਗੇ ਛਾਗੇ ਹੋਊਗੀ। ਵੈਸੇ ਆਪਾਂ ਤੁਹਾਨੂੰ ਜਿਹੜਾ ਇਹ ਤੋਲ ਕੇ ਵੀ ਵਿਖਾ ਦਿੰਨੇ ਆ, 00 ਆ।
ਇਹਦੇ ਉੱਤੇ ਆਪਾਂ ਕੜਾਹੀ ਰੱਖ ਦਿੱਤੀ। ਦੇਖੋ, 3 ਕਿਲੋ 242 ਗ੍ਰਾਮ ਇਹ ਜਿਹੜੀ ਕੜਾਹੀ ਆ, ਇਹ ਯਾਨੀ ਕਿ 3.5-3 ਕਿਲੋ ਦੀਆਂ ਵੀ ਕੜਾਹੀਆਂ ਹੁੰਦੀਆਂ ਤੇ ਇਹ ਵਾਲੀ ਵੱਡੀ ਕੜਾਹੀ ਆ ਜਿਹੜੀ, ਇਹ 4 ਕਿਲੋ ਦੀ ਹੋਊਗੀ। ਇਹ ਵੱਡੀ ਕੜਾਹੀ ਜਿਹੜੀ ਆ ਜੀ, ਉਹ 4 ਕਿਲੋ ਦੀ ਆ। ਦੇਖੋ, 133 ਗ੍ਰਾਮ ਉੱਪਰ ਵੀ ਆ। ਇਹ ਭਾਰੇ ਭਾਰੇ ਭਾਂਡੇ ਤੁਹਾਨੂੰ ਮਿਲਣਗੇ, ਜਿਨ੍ਹਾਂ 'ਚ ਤੁਹਾਡਾ ਖਾਣਾ ਵੀ ਨਹੀਂ ਸੜੂਗਾ। ਤੇ ਇਹ ਹੈਗਾ ਜੀ ਬਾਟਾ, ਇਹ ਤੁਸੀਂ ਦੇਖ ਸਕਦੇ ਹੋ, ਅੱਧਾ ਕਿਲੋ ਦਾ ਇਹ ਜਿਹੜਾ ਬਾਟਾ ਵਾ, ਇਹ ਵਾਲਾ, ਇਹਦੇ ਵਿੱਚ ਤੁਸੀਂ ਆਪਣਾ ਖਾਣਾ ਵੀ ਖਾ ਸਕਦੇ ਹੋ। ਤੇ ਇਹ ਜਿਹੜਾ ਬਾਟਾ ਤੁਹਾਨੂੰ ਅੱਧਾ ਕਿਲੋ ਦਾ ਮਿਲੂਗਾ, 2 ਕਿਲੋ ਦਾ ਜਿਹੜਾ ਤਵਾ ਹੁੰਦਾ ਆਪਣੇ ਕੋਲ। ਤੇ ਇਹ ਜਿਹੜੀਆਂ ਪਤੀਲੀਆਂ ਵਾ, ਇਹ ਵੱਡੀਆਂ ਵੀ ਮਿਲ ਜਾਂਦੀਆਂ ਆਪਣੇ ਕੋਲ, ਛੋਟੀਆਂ ਵੀ ਮਿਲ ਜਾਂਦੀਆਂ। ਜਿਸ ਵੀ ਕਿਸਮ ਦਾ ਤੁਹਾਨੂੰ ਭਾਂਡਾ ਚਾਹੀਦਾ ਹੋਵੇ ਤੇ ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਇਹ ਮਿਹਰਬਾਨੀ ਆ, ਮੈਂ ਨਹੀਂ ਕਹਿ ਰਹੀ ਕਿ ਤੁਸੀਂ ਮੇਰੇ ਕੋਲ ਹੀ ਮੰਗਾਓ, ਤੁਸੀਂ ਕਿਤਿਓਂ ਵੀ, ਪਰ ਪੂਰੇ ਸਰਬ ਲੋਹ ਦੇ, ਯਾਨੀ ਕਿ ਪੂਰੇ ਲੋਹੇ ਦੇ ਜਿਹੜੇ ਭਾਂਡੇ ਆ, ਉਹ ਲਿਆ ਕੇ ਉਹ 'ਚ ਬਣਾ ਕੇ ਤੁਸੀਂ ਇੱਕ ਮਹੀਨਾ ਦਾ ਇਸਤੇਮਾਲ ਕਰਕੇ ਦੇਖੋ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਊਗਾ ਕਿ ਤੁਹਾਡੇ ਸਰੀਰ ਦੇ ਅੰਦਰ ਤਾਕਤ ਆ ਰਹੀ ਹੈ। ਕਈ ਲੋਕ ਜਿਹੜੇ ਮੈਨੂੰ ਪੁੱਛਦੇ ਨੇ ਕਿ ਮੈਡਮ ਜੀ, ਤੁਹਾਡੀ ਸਿਹਤ ਦਾ ਕੀ ਰਾਜ਼ ਆ, ਕਿ ਤੁਸੀਂ ਕੀ ਖਾਂਦੇ ਹੋ? ਖਾਂਦੀ ਜਿਹੜੇ ਮੈਂ ਦੇਸੀ ਖਾਣਾ ਹੀ ਆ, ਜਿਵੇਂ ਤੁਹਾਨੂੰ ਪਤਾ ਵਾ, ਆਪਾਂ ਜਿਹੜਾ ਮਿਕਸ ਆਟਾ ਉਹਦੀ ਰੋਟੀ ਬਣਾ ਕੇ ਖਾਈਦੀ ਹੈ ਜੀ। ਦੇਸੀ ਘਰ ਦੇ ਵਿੱਚ ਆਪਣਾ ਰੋਟੀ ਪਾਣੀ ਸਾਰਾ ਤਿਆਰ ਹੁੰਦਾ ਤੇ ਤਿਆਰ ਇਹਨਾਂ ਭਾਂਡਿਆਂ ਦੇ ਵਿੱਚ ਹੁੰਦਾ। ਇਹੀ ਮੇਰਾ ਤਾਕਤ ਦਾ ਰਾਜ਼ ਆ। ਚਾਹੇ ਮੇਰੇ ਮਿੱਟੀ ਦੇ ਭਾਂਡੇ ਹੁੰਦੇ ਆ, ਚਾਹੇ ਪਿੱਤਲ ਦੇ, ਤੇ ਚਾਹੇ ਹੁੰਦੇ ਜੀ ਆਪਣੇ ਲੋਹੇ ਦੇ ਭਾਂਡੇ। ਦੂਸਰਾ ਆਪਣਾ ਜਿਹੜੇ ਭਾਂਡੇ ਉਹ ਆਪਾਂ ਇਸਤੇਮਾਲ ਨਹੀਂ ਕਰਦੇ। ਖਾਸ ਕਰਕੇ ਸਾਰੀਆਂ ਭੈਣਾਂ ਨੂੰ ਇਹ ਬੇਨਤੀ ਆ ਕਿ ਇੱਕ ਨਾ ਇੱਕ ਭਾਂਡਾ ਜ਼ਰੂਰ ਤੁਸੀਂ ਲੋਹੇ ਦਾ ਲਿਆ ਕੇ ਘਰੇ ਰੱਖੋ, ਜਿਹਦੇ ਵਿੱਚ ਦੂਜੇ ਤੀਜੇ ਦਿਨ ਤੁਸੀਂ ਆਪਣੀ ਸਬਜ਼ੀ ਬਣਾ ਕੇ ਖਾ ਸਕੋ ਤੇ ਆਪਣੇ ਬੱਚਿਆਂ ਨੂੰ ਖਵਾ ਸਕੋ ਤੇ ਤੰਦਰੁਸਤ ਉਹਨਾਂ ਨੂੰ ਰੱਖ ਸਕੋ, ਕਿਉਂਕਿ ਬਹੁਤ ਹੀ ਭਿਆਨਕ ਸਮਾਂ ਆ ਰਿਹਾ ਵਾ। ਜਿਵੇਂ ਛੋਟੇ ਛੋਟੇ ਬੱਚਿਆਂ ਦੀ ਵੀ ਆਇਰਨ ਘਟ ਰਹੀ ਆ ਜਾਂ ਸ਼ੂਗਰ ਉਹਨਾਂ ਦੀ ਘਟ ਰਹੀ ਆ, ਕਈ ਤੇ ਛੋਟੇ ਛੋਟੇ ਬੱਚਿਆਂ ਨੂੰ ਨਾ ਟੀਕੇ ਵੀ ਲਾਉਣੇ ਪੈਂਦੇ ਆ ਸ਼ੂਗਰ ਵਾਸਤੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਤੋਂ ਜੇਕਰ ਤੁਸੀਂ ਆਪਣੇ ਪਰਿਵਾਰ ਨੂੰ ਬਚਾਉਣਾ ਚਾਹੁੰਦੇ ਹੋ ਤੇ ਆਪ ਬਚਣਾ ਚਾਹੁੰਦੇ ਹੋ ਤੇ ਤੁਸੀਂ ਆਪਣੀ ਰਸੋਈ ਦੇ ਭਾਂਡੇ ਜਿਹੜੇ ਚੇਂਜ ਕਰ ਦਿਓ। ਖਾਸ ਕਰਕੇ ਆਪਾਂ ਇਹ ਕਵਾਂਗੇ ਕਿ ਕੂਕਰ ਦਾ ਇਸਤੇਮਾਲ ਨਾ ਕਰਿਆ ਕਰੋ। ਭੈਣਾਂ ਬਹੁਤ ਫੈਂਸੀ ਫੈਂਸੀ ਕੂਕਰ ਲਿਆ ਕੇ ਉਹਦਾ ਇਸਤੇਮਾਲ ਕਰਨਾ ਪਸੰਦ ਕਰਦੀਆਂ ਨੇ, ਪਰ ਇੱਕ ਵਾਰੀ ਤੁਸੀਂ ਇਸ ਜਿਹੜੀ ਤੌੜੀ ਆ, ਇਹਦੇ ਵਿੱਚ ਤੁਸੀਂ ਦਾਲ ਬਣਾ ਕੇ ਖਾਓਗੇ ਨਾ, ਤੇ ਉਹਦੀ ਤਾਕਤ ਜਿਹੜੀ 100 ਗੁਣਾ ਵੱਧ ਜਾਣੀ ਆ। ਸੋ ਇਸ ਕਰਕੇ ਆਪਾਂ ਇਹ ਤੁਹਾਨੂੰ ਦੱਸਦੇ ਆ ਕਿ ਸਰਬਲੋਹ ਜਿਹੜੇ ਭਾਂਡੇ ਆ, ਉਹ ਵਰਤਣੇ ਸ਼ੁਰੂ ਕਰੋ ਜੀ। ਤੇ ਇਸ ਵੀਡੀਓ ਦਾ ਆਪਾਂ ਹੁਣ ਇੱਥੇ ਐਂਡ ਕਰਦੇ ਆ। ਜੇਕਰ ਚੈਨਲ ਤੇ ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋੜਵੰਦਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਦੁਬਾਰਾ ਆਪਾਂ ਫੇਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਤੁਸੀਂ ਸਾਡੇ ਕੋਲ ਬਰਤਨ ਮੰਗਾਉਣਾ ਚਾਹੁੰਦੇ ਹੋ ਤੇ ਵੀਡੀਓ ਵਿੱਚ ਦਿੱਤੇ ਨੰਬਰ ਤੇ ਫੋਨ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਸੋ ਇਸ ਵੀਡੀਓ ਦਾ ਆਪਾਂ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।